ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਬਠਿੰਡਾ ਦੇ ਅੰਦਰ ਵੱਡੀ ਕਾਰਵਾਈ, ਸੱਤਰ ਤੋਂ ਪਝੱਤਰ ਸ਼ੀਸ਼ੀਆਂ ਕਾਮਨੀ ਦੀਆਂ ਕੀਤੀਆਂ ਬਰਾਮਦ ਅਤੇ ਮੈਡੀਕਲ ਸਟੋਰ ਕੀਤਾ ਸੀਲ। ਇੱਕ ਵਿਅਕਤੀ ਨੂੰ ਲਿਆ ਪੁਲਿਸ ਨੇ ਹਿਰਾਸਤ ਦੇ ਵਿੱਚ। ਮਾਮਲਾ ਬਠਿੰਡਾ ਦੇ ਅਜੀਤ ਰੋਡ ਦਾ, ਜਿੱਥੇ ਇੱਕ ਆਯੁਰਵੈਦਿਕ ਮੈਡੀਕਲ ਸਟੋਰ ਹੈ, ਜਿਸ ਦੇ ਉੱਤੇ ਐਸਐਚਓ ਨੇ ਕਿਹਾ ਕਿ ਉਸ ਦੇ ਅਨਲੀਗਲ ਐਕਟੀਵਿਟੀ ਦੇਖੀ ਗਈ। ਇਸ ਵਿਅਕਤੀ ਦੇ ਕੋਲ ਇੰਨੀਆਂ ਜ਼ਿਆਦਾ ਸ਼ੀਸ਼ੀਆਂ ਰੱਖਣ ਦਾ ਲਾਇਸੈਂਸ ਵੀ ਨਹੀਂ ਸੀ ਅਤੇ ਇਸ ਦੇ ਉੱਤੇ ਉਹਨਾਂ ਵੱਲੋਂ ਡਰੱਗ ਇੰਸਪੈਕਟਰ ਦੇ ਨਾਲ ਗੱਲਬਾਤ ਕੀਤੀ ਗਈ ਤੇ ਡਰੱਗ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਹਨਾਂ ਵੱਲੋਂ ਇਸ ਮੈਡੀਕਲ ਸਟੋਰ ਦੇ ਉੱਤੇ ਰੇਡ ਕੀਤੀ ਗਈ, ਤਾਂ ਇਸ ਦੇ ਕੋਲੋਂ ਸੱਤਰ ਤੋਂ ਪਝੱਤਰ ਸ਼ੀਸ਼ੀਆਂ ਨੇ ਕਾਮਨੀਆਂ ਦੀਆਂ ਬਰਾਮਦ ਕੀਤੀਆਂ ਗਈਆਂ, ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਇੱਕ ਲਾਲ ਸਿੰਘ ਬਸਤੀ ਰਹਿਣ ਵਾਲਾ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ। ਇਸ ਤੇ ਮਾਮਲਾ ਦਰਜ ਕੀਤਾ ਜਾਵੇਗਾ ਤੇ ਉਹਨਾਂ ਕਿਹਾ ਕਿ ਇਸ ਮੈਡੀਕਲ ਸਟੋਰ ਨੂੰ ਉਹਨਾਂ ਵੱਲੋਂ ਸੀਲ ਕੀਤਾ ਗਿਆ ਹੈ। ਤੇ ਇਸ ਸੰਬੰਧੀ ਡਰੱਗ ਇੰਸਪੈਕਟਰ ਦਾ ਕਹਿਣਾ ਹੈ ਕਿ ਇਸ ਵਿਅਕਤੀ ਨੂੰ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇਹ ਸਾਰੇ ਜਿਹੜੇ ਕਾਗਜ਼ ਪੱਤਰ ਉਹ ਦਿਖਾਉਣ ਦੇ ਲਈ ਇਸ ਨੂੰ ਹਦਾਇਤਾਂ ਕੀਤੀਆਂ ਗਈਆਂ। ਅਗਰ ਇਹ ਵਿਅਕਤੀ ਸਹੀ ਆਪਣੇ ਡਾਕੂਮੈਂਟ ਆਪਣਾ ਨਹੀਂ ਦਿਖਾ ਸਕਦਾ ਤਾਂ ਇਸ ਤੇ ਹੋਰ ਵੀ ਵੱਡੀ ਜਿਹੜੀ ਕਾਰਵਾਈ ਆ ਉਹ ਹੋਵੇਗੀ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਅਜੀਤ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਐਸਐਚਓ ਹਰਜੋਤ ਸਿੰਘ ਵੱਲੋਂ ਰਹਿਮਤ ਆਯੁਰਵੈਦਿਕ ਇੱਕ ਮੈਡੀਕਲ ਸਟੋਰ ਹੈ, ਉਹਦੇ ਉੱਤੇ ਇਹਨਾਂ ਵੱਲੋਂ ਰੇਡ ਕੀਤੀ ਗਈ। ਉਸ ਦੇ ਵਿੱਚ ਸੱਤਰ ਤੋਂ ਪਝੱਤਰ ਸ਼ੀਸ਼ੀਆਂ ਕਾਮਨੀਆਂ ਦੀਆਂ ਬਰਾਮਦ ਕੀਤੀਆਂ ਗਈਆਂ, ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਸ ਮੈਡੀਕਲ ਸਟੋਰ ਨੂੰ ਜਿਹੜਾ ਇਹਨਾਂ ਵੱਲੋਂ ਸੀਲ ਕਰ ਦਿੱਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਅਜੀਤ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਨਸ਼ੇ ਨੂੰ ਲੈ ਕੇ ਵੱਡੀ ਆਪਣਾ ਕਾਰਵਾਈ ਹੈ ਜਿਹੜੀ ਬਠਿੰਡਾ ਪੁਲਿਸ ਵੱਲੋਂ ਕੀਤੀ ਗਈ ਹੈ। ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਕੀਤੀ ਗਈ ਹੈ। ਇੱਕ ਮੈਡੀਕਲ ਸਟੋਰ ਨੂੰ ਉਹਨਾਂ ਵੱਲੋਂ ਸੀਲ ਕਰ ਦਿੱਤਾ ਗਿਆ, ਕਿਉਂਕਿ ਇਸ ਦੇ ਕੋਲ ਸਹੀ ਡਾਕੂਮੈਂਟ ਨਹੀਂ ਸਨ। ਇਸ ਨੂੰ ਲੈ ਕੇ ਇਹਨਾਂ ਵੱਲੋਂ ਜਿਹੜੀ ਇਹ ਵੱਡੀ ਜਿਹੜੀ ਆਪਣੀ ਕਾਰਵਾਈ ਆ ਉਹ ਕੀਤੀ ਗਈ ਹੈ ਤੇ ਇਸ ਮੈਡੀਕਲ ਸਟੋਰ ਨੂੰ ਇਹਨਾਂ ਵੱਲੋਂ ਸੀਲ ਕੀਤਾ ਗਿਆ ਹੈ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਹ ਆਪਣੇ ਡਾਕੂਮੈਂਟ ਸਹੀ ਨਹੀਂ ਦਿਖਾ ਸਕਦਾ ਤਾਂ ਹੋ ਸਕਦਾ ਕਿ ਇਸ ਦਾ ਲਾਇਸੈਂਸ ਵੀ ਜਿਹੜਾ ਉਹ ਕੈਂਸਲ ਹੋ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡਰੱਗ ਇੰਸਪੈਕਟਰ ਅਤੇ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ।
ਡਿਸਟ੍ਰਿਕਟ ਆਯੁਰਵੈਦਿਕ ਯੂਨਾਨੀ ਅਫਸਰ ਬਠਿੰਡਾ ਅਤੇ ਡਰੱਗ ਇੰਸਪੈਕਟਰ।
ਸਰ, ਇਹ ਰਹਿਮਤ ਹੈ ਜਿਹੜਾ ਸਟੋਰ ਸੀਲ ਕੀਤਾ ਗਿਆ ਸਟੋਰ ਜੀ।
ਇਹ ਇਸ ਬੰਦੇ ਕੋਲ ਲਗਭਗ ਸੱਤਰ ਬਹੱਤਰ ਸ਼ੀਸ਼ੀਆਂ ਸਾਡੇ ਕੋਲ ਕਾਮਨੀ ਦੀਆਂ ਫੜੀਆਂ ਗਈਆਂ ਤੇ ਸਾਡੇ ਮੇਰੇ ਨਾਲ ਇੰਸਪੈਕਟਰ ਹਰਜੋਤ ਜਿਹੜੇ ਸਿਵਲ ਲਾਈਨ ਚ ਐਸਐਚਓ ਨੇ, ਇਹਨਾਂ ਦੀ ਪੁਲਿਸ ਪਾਰਟੀ ਸਮੇਤ ਇਹ ਕਾਬੂ ਕੀਤਾ ਗਿਆ। ਮੌਕੇ ਤੇ ਬੰਦੇ ਨੂੰ ਪੁੱਛਿਆ ਗਿਆ ਤਾਂ ਇਹਨੇ ਲਾਇਸੈਂਸ ਵੀ ਪ੍ਰੋਡਿਊਸ ਨਹੀਂ ਕਰ ਸਕਿਆ। ਲਾਇਸੈਂਸ ਨਾ ਹੋਣ ਕਾਰਨ ਇਹ ਸਾਨੂੰ ਇਹਦੀ ਦੁਕਾਨ ਸੀਲ ਕਰਨੀ ਪਈ ਤੇ ਬੰਦੇ ਨੂੰ ਤਿੰਨ ਦਿਨਾਂ ਨੋਟਿਸ ਪੀਰੀਅਡ ਦਿੱਤਾ ਹੈ। ਅਗਰ ਤਿੰਨ ਦਿਨਾਂ ਦੇ ਅੰਦਰ ਇਹ ਸਾਨੂੰ ਲਾਇਸੈਂਸ ਜਾਂ ਇਹਦੇ ਬਿੱਲ ਪ੍ਰੋਡਿਊਸ ਕਰ ਦਿੰਦਾ ਹੈ ਤਾਂ ਇਸ ਤੋਂ ਬਾਅਦ ਇਹਦਾ ਅੱਗੇ- ਅਗਲੇ ਦੀ ਕਾਰਵਾਈ ਕੀਤੀ।
ਸਰ, ਇਹ ਕਾਮਨੀਆਂ ਵੇਚਦਾ ਸੀ ਇਹ?
ਇਹ ਕਾਮਨੀ ਵੇਚ ਰਿਹਾ ਸੀ। ਲਗਭਗ ਇਹਦੇ ਕੋਲ ਜਿ- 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 ਜਿਸ ਪ੍ਰਕਾਰ ਅਸੀਂ ਦਵਾਈਆਂ ਦੇਖੀਆਂ, ਉਹ ਤਾਂ ਨਾ ਬਰਾਬਰ ਹੀ ਸੀਗੀਆਂ।
ਤੇ ਉਹਦੇ ਜਾਂ
ਕਿਸ ਤਰ੍ਹਾਂ ਦੀ ਦਵਾਈਆਂ ਸੀ ਇਹਦੇ ਕੋਲ ਸਟੋਰ ਤੇ ਗੱਲ ਕੀਤੀ ਜਾਏ?
ਹੈ ਆਯੁਰਵੈਦਿਕ ਦਵਾਈਆਂ ਸੀ, ਪਰ ਉਹ ਮਾਤਰਾ ਉਹਨਾਂ ਦੀ ਬਹੁਤ ਜ਼ਿਆਦਾ ਘੱਟ ਸੀ, ਕਾਮਣੀ ਦੀ ਮਾਤਰਾ ਜ਼ਿਆਦਾ ਸੀ ਉਹਦੇ ਨਾਲ।
ਇਹ ਕਿਹੜੀ ਕੰਪਨੀ ਦੀ ਸੀ?
ਅਲੱਗ-ਅਲੱਗ ਕੰਪਨੀਆਂ ਦੀਆਂ ਸੀਗੀਆਂ।
ਅੱਛਾ।
ਅਲੱਗ ਕੰਪਨੀ।
ਤੇ ਕਿੰਨੇ ਟਾਈਮ ਤੋਂ ਇਹ ਦੁਕਾਨ ਸੀ?
ਜਿਹੜੀ ਕਾਮਨੀ ਗੋਲੀ ਹੈ, ਇਹਨੂੰ ਲੀਗਲੀ ਰੱਖ ਸਕਦੇ ਆ ਕਿ ਨਹੀਂ ਰੱਖ ਸਕਦੇ?
ਹਾਂਜੀ। ਦੇਖੋ, ਜੇ ਬਿੱਲ ਹੈ ਬੰਦੇ ਕੋਲੇ, ਬਿੱਲ ਤੇ ਲੈ ਕੇ ਵੇਚਦਾ ਬੰਦਾ ਡਾਕਟਰ ਦੀ ਪਰਚੀ ਤੇ, ਉਹ ਤਾਂ ਲੀਗਲ ਹੈ। ਵਿਦਆਊਟ ਪ੍ਰੈਸਕ੍ਰਿਪਸ਼ਨ ਜਿਹੜਾ ਕੋਈ ਵੇਚਦਾ ਹੈ, ਉਹ ਇਲੀਗਲ ਹੈ। ਉਹ ਤੇ ਅਸੀਂ ਕਦੋਂ ਵੀ ਛਾਪਾ ਮਾਰਦੇ।
ਸਰ, ਬਠਿੰਡਾ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ ਜਿਹੜੀਆਂ ਕਾਮਨੀਆਂ ਵੇਚਦੇ ਆ, ਜਿਹੜੇ ਵੱਡੀ ਪੱਧਰ ਤੇ ਜਿਹੜੀ ਸੌ ਸੌ ਸੀਸੀ ਵੀ ਵੇਚਦੇ ਆ ਸਰ।
ਦੇਖੋ, ਜਿਸ ਜਿੰਨੀ ਸਾਨੂੰ ਲੀਡ ਮਿਲਦੀ ਹੈ, ਅਸੀਂ ਉਸ ਪ੍ਰਕਾਰ ਦੀ ਕਾਰਵਾਈ ਕਰ ਰਹੇ ਹਾਂ। ਦੇਖੋ, ਅੱਗੇ ਵੀ ਸਾਨੂੰ ਜੇ ਕੋਈ ਇਸ ਪ੍ਰਕਾਰ ਦੀ ਲੀਡ ਮਿਲੂਗੀ, ਅਸੀਂ ਉਹਨਾਂ ਦੀ ਕਾਰਵਾਈ ਜ਼ਰੂਰ ਕਰਾਂਗੇ।
ਕੀ ਵਾਰਨਿੰਗ ਕੀ ਹੈ ਉਹਨਾਂ ਨੂੰ?
ਫਸਟ ਆਫ ਆਲ, ਸਾਡਾ ਜਿਹੜਾ ਉਹ ਅਸੂਲ ਹੈ ਜੋ ਅਸੀਂ ਪਹਿਲਾਂ ਤਾਂ ਅਗਲੇ ਦਾ ਬਿੱਲ ਦੇਖਣਾ ਹੈ। ਬਿੱਲ ਅਗਲੇ ਕੋਲ ਅਸਲੀ ਬਿੱਲ ਹੈ ਉਸ ਦਵਾਈ ਦਾ। ਜੇ ਉਹ ਆਪਣੀ ਪਰਚੀ ਤੇ ਡਾਕਟਰ ਦੀ ਤੇ ਵੇਚ ਰਿਹਾ ਹੈ, ਤਾਂ ਅਸੀਂ ਉਹਨੂੰ ਇਲੀਗਲ ਨਹੀਂ।
ਇਹ ਦੁਕਾਨ ਕਿੱਥੇ ਹੈ ਸਰ? ਕਿੰਨੇ ਟਾਈਮ ਤੋਂ ਇਹ ਕਰ ਰਹੇ ਸੀ ਇਹ ਕੰਮ?
ਕੌਣ ਬੰਦਾ?
ਇਹ ਜਿਹੜਾ
ਇਹ ਬੰਦੇ ਦੀ ਸਾਨੂੰ ਤਾਂ ਐਸਐਚਓ ਸਿਵਲ ਲਾਈਨ ਜਿਹੜਾ ਹਰਜੋਤ ਜੀ, ਇਹਨਾਂ ਨੇ ਸਾਨੂੰ ਬੁਲਾਇਆ ਸੀਗਾ। ਇਹਨਾਂ ਨੇ ਇੱਥੇ ਲੰਘਦੇ ਟੱਪਦੇ ਦੇਖਿਆ ਹੋਊ ਪਹਿਲਾਂ।
ਕੀ ਲੱਗਦਾ ਨਹੀਂ ਸਰ, ਇਹ ਇੰਸਟੀਚਿਊਟ ਵਾਲਾ ਏਰੀਆ ਹੈਗਾ, ਇੱਥੇ ਇਸ ਤਰ੍ਹਾਂ ਦੇ ਕੰਮ ਕਰਦੇ?
ਬਿਲਕੁਲ ਹੀ ਉਹਨੇ ਕਹਿੰਦੇ ਬੜਾ ਆਪਣਾ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਇਹਨਾਂ ਨਾਲ। ਵਿਦਿਆਰਥੀ ਟੱਪ ਰਹੇ ਨੇ ਇੱਥੋਂ ਇੰਨੇ ਜ਼ਿਆਦਾ। ਇੱਥੇ ਦੇਖ ਰਹੇ ਹਾਂ ਵੀ ਇੰਨੇ ਵਧੀਆ ਲੋਕ ਰਹਿੰਦੇ ਨੇ, ਪਰ ਲੋਕ ਕਿਸੇ ਦਾ ਨਹੀਂ ਫਾਇਦਾ ਸੋਚਦੇ, ਆਪਣਾ ਫਾਇਦਾ ਲੈਣ ਵਾਸਤੇ ਇਹ ਚੀਜ਼ਾਂ ਵੇਚੀ ਜਾਂਦੇ ਨੇ, ਆਪਦਾ ਪੈਸਾ।
ਡਾਕਟਰ ਸਾਹਿਬ, ਇੱਕ ਇੱਕ ਡਾਕਟਰ ਸਾਹਿਬ, ਇਹਨੇ ਬੋਰਡ ਲਗਾਇਆ ਹੋਇਆ ਹੈ, ਬੋਰਡ ਦੇ ਉੱਤੇ ਕੋਈ ਡਿਗਰੀ ਨਹੀਂ ਲਿਖੀ ਆਪਣੀ।
ਕੁਛ ਨਹੀਂ ਹੈ ਜੀ ਇਹਦੇ ਕੋਲ। ਜਦੋਂ ਦੇਖੋ, ਡਿਗਰੀ ਨਾ ਲਿਖੋ, ਕਮ ਸੇ ਕਮ ਇੱਕ ਲਾਇਸੈਂਸ ਤਾਂ ਅੰਦਰ ਹੋਣਾ ਚਾਹੀਦਾ।
ਡਿਗਰੀ ਲਿਖਣੀ ਪੈਂਦੀ ਹੈ ਉੱਤੇ।
ਲਾਇਸੈਂਸ ਵੀ ਨਹੀਂ ਸੀ ਇਸ ਬੰਦੇ ਕੋਲ।
ਸਰ, ਬੜੇ ਬੜੇ ਦੁਕਾਨਦਾਰ ਇਸ ਤਰ੍ਹਾਂ ਦੇ ਹੈਗੇ ਜਿਨ੍ਹਾਂ ਕੋਲੇ ਕੋਈ ਮੈਡੀਸਨ ਨਹੀਂ ਰੱਖੀ, ਸਿਰਫ ਕਾਮਨੀਆਂ ਹੀ ਵੇਚਦੇ ਆ, ਪਰ ਉਹ ਦਿਖਾਵੇ ਦੇ ਵਿੱਚ ਰੱਖੀਆਂ ਹੋਈਆਂ ਮੈਡੀਸਨ ਉਹ ਐਕਸਪਾਇਰੀ ਡੇਟ ਦੀਆਂ।
ਹਾਂਜੀ। ਅੱਛਾ।
ਉਹਨਾਂ ਤੇ ਕਾਰਵਾਈ ਕਦੋਂ ਤੱਕ ਕੀਤੀ ਜਾਊ ਸਰ ਇਹ ਜੇ?
ਸਾਨੂੰ ਤੁਸੀਂ ਦੱਸੋ, ਸਾਨੂੰ ਨਾਮ ਦੱਸੋ ਦੁਕਾਨ ਦਾ, ਅਸੀਂ ਇੱਥੋਂ ਸਿੱਧਾ ਉਧਰ ਹੀ ਚੱਲ ਪਾਂਗੇ।
ਡਾਕਟਰ ਸਾਹਿਬ, ਜੇ ਗੱਲ ਕੀਤੀ ਹੈ, ਕਿੰਨੇ ਟਾਈਮ ਤੋਂ ਇਹ ਕੰਮ ਕਰ ਰਿਹਾ ਸੀਗਾ ਇਹ? ਇਹ ਕਿਹੜਾ ਕਿਹੜਾ ਏਰੀਆ ਕਿਹੜਾ ਹੈ?
ਇਹ ਅਜੀਤ ਰੋਡ ਵਾਲਾ ਜੀ।
ਜੀਤ ਰੋਡ।
ਅਜੀਤ ਰੋਡ, ਅਜੀਤ ਰੋਡ।
ਕਿੰਨੇ ਟਾਈਮ ਤੋਂ ਕੰਮ ਕਰ ਰਿਹਾ?
ਇਹ ਮੇਰਾ ਖਿਆਲ ਕਈ ਸਾਲਾਂ ਤੋਂ ਕੰਮ ਕਰ ਰਿਹਾ, ਦੋ ਤਿੰਨ ਸਾਲਾਂ ਤੋਂ ਬੰਦਾ ਇਹ। ਪਹਿਲਾਂ ਪਹਿਲਾਂ ਇਹ ਕਹਿੰਦਾ ਮੈਂ ਦਵਾਈਆਂ ਵਾਲੀ ਦੁਕਾਨ ਤੇ ਲੱਗਿਆ ਹੋਇਆ ਸੀ, ਉੱਥੋਂ ਕੰਮ ਸਿੱਖਿਆ।
ਸ਼ਿਕਾਇਤਾਂ ਨਹੀਂ ਸੀ ਇਸ? ਅੱਛਾ ਅੱਛਾ।
ਹਾਂ।
ਠੀਕ ਹੈ ਸਰ।
ਚਾਹੋਗੇ ਅੱਜ ਜਿਹੜੀ ਇਹ ਅਹ, ਦੁਕਾਨ ਸੀਲ ਕੀਤੀ ਹੈ ਸਰ, ਤੇ ਕੀ ਕੁਝ ਪਾਇਆ ਗਿਆ ਇਹਦੇ ਕੋਲੇ, ਕੀ ਕੁਝ ਨਹੀਂ ਪਾਇਆ ਗਿਆ?
ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੇ ਇੱਕ ਸੇਫ ਪੰਜਾਬ ਦੀ ਜਿਹੜੀ ਟਿਪ ਚਲਾਈ ਗਈ ਹੈ, ਉਸ ਤੇ ਸਾਨੂੰ ਕੰਪਲੇਨ ਮਿਲੀ ਸੀ ਵੀ ਰਹਿਮਤ ਜਿਹੜਾ ਆਯੁਰਵੈਦਿਕ ਸਟੋਰ ਹੈ ਨੇੜੇ ਸੁਖਮਨੀ ਡੈਰੀ ਅਜੀਤ ਰੋਡ ਤੇ, ਇਹਦੇ ਵੱਲੋਂ ਜਿਹੜਾ ਹੈਗਾ ਇਲੀਗਲ ਜਿਹੜੇ ਹੈਗਾ ਐਕਟੀਵਿਟੀ ਕੀਤੀ ਜਾ ਰਹੀ ਹੈ, ਕੁਝ ਨਸ਼ੇ ਵੇਚੇ ਜਾ ਰਹੇ। ਉਸ ਤਹਿਤ ਹੀ ਅ, ਮੇਰੇ ਵੱਲੋਂ ਜਿਹੜਾ ਹੈਗਾ ਅ, ਬਲਦੇਵ ਰਾਜ ਜੀ ਹੈਗੇ ਆ ਜਿਹੜੇ ਆਯੁਰਵੈਦਿਕ ਡਰੱਗ ਇੰਸਪੈਕਟਰ ਆ, ਉਹਨਾਂ ਨਾਲ ਤਾਲਮੇਲ ਕੀਤਾ ਗਿਆ ਤੇ ਅੱਜ ਸਾਡੇ ਵੱਲੋਂ ਉਹਨਾਂ ਨਾਲ ਜੁਆਇੰਟ ਟੀਮ ਤੇ ਜਿਹੜੀ ਹੈਗੀ ਇਹਦੀ ਚੈਕਿੰਗ ਕੀਤੀ ਗਈ, ਜਿਸ ਤੇ ਅਜੇ ਅ, ਨਾਮ ਦਾ ਵਿਅਕਤੀ ਜਿਹੜਾ ਕਿ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਹੈ ਤੇ ਇਸ ਜਿਹੜਾ ਸਟੋਰ ਤੋਂ ਹੈ ਜਿਹੜਾ ਕਾਫੀ ਮਾਤਰਾ 'ਚ ਜਿਹੜੀ ਹੈਗੀ ਹੈ ਕਾਮਨੀ, ਜਿਹੜੀ ਕਰੀਬ ਸੱਤਰ ਤੋਂ ਪਚੱਤਰ ਸ਼ੀਸ਼ੀਆਂ ਜਿਹੜੀਆਂ ਕਾਮਨੀ ਦੀਆਂ ਮਿਲੀਆਂ, ਤੇ ਉਸ ਤਹਿਤ ਜਿਹੜਾ ਹੈਗਾ ਇਹਦੇ ਕੋਲੇ ਕੋਈ ਵੀ ਲਾਇਸੈਂਸ ਜਿਹੜਾ ਹੈਗਾ ਡਰੱਗ ਇੰਸਪੈਕਟਰ ਦੇ ਵੱਲ ਪੁੱਛਣ ਤੇ ਕੋਈ ਲਾਇਸੈਂਸ ਪੇਸ਼ ਨਹੀਂ ਕਰ ਸਕਿਆ, ਨਾ ਹੀ ਬਿੱਲ। ਉਸ ਤਹਿਤ ਹੀ ਜਿਹੜਾ ਇਹਨੂੰ ਰਹਿਮਤ ਆਯੁਰਵੈਦਿਕ ਸਟੋਰ ਹੈ, ਇਹਨੂੰ ਸੀਲ ਕੀਤਾ ਗਿਆ ਹੈਗਾ ਡਰੱਗ ਇੰਸਪੈਕਟਰ ਵੱਲੋਂ, ਤੇ ਅਗਲੀ ਜਿਹੜੀ ਕਾਰਵਾਈ ਹੈ ਉਹਨਾਂ ਵੱਲੋਂ ਜਿਹੜੀ ਲਿਆਂਦੀ ਜਾ ਰਹੀ ਹੈ।
ਸਰ, ਇਹ ਨਾਮ ਕੀ ਇਸ ਵਿਅਕਤੀ ਦਾ ਤੇ ਕਿ- ਅਹ ਕਿਹਦੀ ਦੁਕਾਨ ਹੈ?
ਤੇ ਅਜੇ ਕੁਮਾਰ ਨਾਂ ਦਾ ਵਿਅਕਤੀ ਹੈ ਜਿਹੜਾ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਹੈ, ਤੇ ਆਯ- ਆਯੁਰਵੈਦਿਕ ਜਿਹੜਾ ਹੈ ਰਹਿਮਤ ਆਯੁਰਵੈਦਿਕ ਸਟੋਰ ਹੈ ਜਿਹੜਾ ਨੇੜੇ ਸੁਖਮਨੀ ਡੈਰੀ ਅਜੀਤ ਰੋਡ ਤੇ ਸਤਾਰਾਂ ਨੰਬਰ ਪਾਰਕ ਕੋਲ।
ਪਹਿਲਾਂ ਕੋਈ ਮਾਮਲਾ ਦਰਜ ਹੈ ਇਸ ਤੇ?
ਉਸ ਸੰਬੰਧੀ ਜਿਹੜਾ ਹੈਗਾ ਅਸੀਂ ਜਿਹੜੀ ਇਹਦੀ ਪੜਤਾਲ ਕਰਾਂਗੇ, ਤੇ ਬਾਕੀ ਜਿਹੜੀ ਹੈਗੀ ਆ ਕਾਰਵਾਈ ਜਿਹੜੀ ਹੈਗੀ ਆ ਡਰੱਗ ਇੰਸਪੈਕਟਰ ਜੀ ਵੱਲੋਂ ਉਹਨੂੰ ਲਿਆਂਦੀ ਜਾ ਰਹੀ ਹੈ, ਇਹਨੂੰ ਨੋਟਿਸ ਦਿੱਤਾ ਹੈ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਸਰ, ਸ਼ਹਿਰ 'ਚ ਨਾ ਕਾਫੀ ਦੁਕਾਨਾਂ ਹੈਗੀਆਂ ਦਵਾਈਆਂ ਦੀ, ਉਸ ਆੜ ਦੇ ਵਿੱਚ ਕਾਮਨੀਆਂ ਵੇਚੀ ਜਾਂਦੇ, ਕਿਸ ਤਰ੍ਹਾਂ ਦੀ ਕਾਰਵਾਈ ਕਰੋ, ਕੀ ਵਾਰਨਿੰਗ ਹੈ ਉਹਨਾਂ ਨੂੰ?
ਇਹੀ ਹੈ ਵੀ ਜਿਹੜਾ ਸਾਨੂੰ ਜਿੱਥੋਂ ਕੋਈ ਵੀ ਲੀਡ ਮਿਲਦੀ ਹੈ, ਕੋਈ ਕੰਪਲੇਨ ਮਿਲਦੀ ਹੈ, ਇਨਫੋਰਮੇਸ਼ਨ, ਉਸ ਤੇ ਤੁਰੰਤ ਜਿਹੜੇ ਹੈਗੇ ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮੈਡਮ ਅਮਨੀਤ ਕੌਂਡਲ ਆਈਪੀਐਸ ਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਤੁਰੰਤ ਉਹਤੇ ਕਾਰਵਾਈ ਕੀਤੀ ਜਾਵੇ, ਤੇ ਉਸ ਤਹਿਤ ਹੀ ਜਿਹੜਾ ਹੈਗਾ ਸਾਡੇ ਵੱਲੋਂ ਅੱਜ ਜਿਹੜਾ ਹੈਗਾ ਡਰੱਗ ਇੰਸਪੈਕਟਰ ਉਹਨਾਂ ਨੂੰ ਨਾਲ ਲੈ ਕੇ ਤੇ ਇਹ ਕਾਰਵਾਈ ਕੀਤੀ ਗਈ ਹੈ, ਤੇ ਇਹ ਕਾਰਵਾਈ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੂਗੀ।
ਸਰ, ਇਹ ਇੰਸਟੀਚਿਊਟ ਦਾ
ਕੋਈ ਵੀ ਬੰਦਾ ਇਹ ਨਾ ਸੋਚੇ, ਕੋਈ ਮੈਡੀਕਲ ਵਾਲਾ ਜਾਂ ਆਯੁਰਵੈਦਿਕ ਸਟੋਰ ਵਾਲਾ, ਵੀ ਜਿਹੜਾ ਮੈਂ ਅਹ, ਇੱਕ ਸਟੋਰ ਆਯੁਰਵੈਦਿਕ ਦੇ ਨਾਂ ਤੇ ਜਾਂ ਮੈਡੀਕਲ ਦੇ ਨਾਂ ਤੇ ਕੋਈ ਨਸ਼ਾ ਵੇਚ ਕੇ ਜਿਹੜੀ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਦੂ।
ਸਰ
ਉਹਨਾਂ ਨੂੰ ਜਿਹੜੀ ਇੱਕ ਹੀ ਸਖਤ ਜਿਹੜੀ ਵਾਰਨਿੰਗ ਹੈ ਵੀ ਜਿਹੜਾ ਹੈਗਾ ਪੁਲਿਸ ਹਮੇਸ਼ਾ ਜਿਹੜੀ ਹੈਗੀ ਹੈ ਇਹਨਾਂ ਚੀਜ਼ਾਂ ਨੂੰ ਕਰਬ ਕਰਨ ਲਈ ਹਮੇਸ਼ਾ ਤਿਆਰ ਹੈ, ਤੇ ਅੱਗੇ ਵੀ ਜਿਹੜੀਆਂ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇਹਦੀ ਕੋਈ ਸ਼ਿਕਾਇਤ ਸੀ ਜਾਂ ਕੋਈ ਹੈਲਥ ਡਿਪਾਰਟਮੈਂਟ ਤੋਂ?
ਇਹ ਪੰਜਾਬ ਸਰਕਾਰ ਵੱਲੋਂ ਸਾਨੂੰ ਜਿਹੜੀ ਇੱਕ ਸੇਫ ਪੰਜਾਬ ਦੀ ਜਿਹੜੀ ਹੈਲਪਲਾਈਨ ਨੰਬਰ ਬਹੁਤ ਵਧੀਆ ਉਹਨਾਂ ਨੂੰ ਹੈਲਪਲਾਈਨ ਨੰਬਰ ਚਲਾਈ ਗਈ ਹੈ, ਉਸ ਤੇ ਸਾਨੂੰ ਜਿਹੜੀ ਇਹਦੀ ਕੰਪਲੇਂਟ ਹਾਸਲ ਹੋਈ ਸੀ, ਤੇ ਉਹਦੇ ਮੁਤਾਬਕ ਜਿਹੜੀ ਹੈਗੀ ਹੈ ਸਾਨੂੰ ਡਰੱਗ ਇੰਸਪੈਕਟਰ ਨਾਲ ਉਹਨਾਂ ਨਾਲ ਤਾਲਮੇਲ ਕਰਕੇ ਕਾਰਵਾਈ ਅਮਲ ਚ ਲਿਆਂਦੀ ਗਈ।
ਸਰ, ਇਹ ਇੰਸਟੀਚਿਊਟ ਦਾ ਏਰੀਆ ਹੈਗਾ, ਕਾਫੀ ਬੱਚੇ ਇੱਥੋਂ ਪੜ੍ਹਨ ਆਉਂਦੇ ਨੇਗੇ, ਕੀ ਲੱਗਦਾ ਨਹੀਂਗਾ ਇੱਥੇ ਇਸ ਤਰ੍ਹਾਂ ਦੀਆਂ ਕੰਮ ਹੋ ਰਹੇ ਨੇਗੇ?
ਹਾਂਜੀ, ਜੇ ਅਹ, ਇਹੀ ਮੈਸੇਜ ਹੈ ਤੁਹਾਡੇ ਰਾਹੀਂ, ਜੇ ਕੋਈ ਵੀ ਇਹੋ ਜਿਹਾ ਕੰਮ ਕਰੂਗਾ ਜਿਹੜਾ ਕੋਈ ਵੀ ਜਵਾਨੀ ਨੂੰ ਜਿਹੜਾ ਪੰਜਾਬ ਦੀ ਨੂੰ ਖਰਾਬ ਕਰੂਗਾ, ਉਹ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਬਣਦੀ ਅਮਲ ਚ ਲਿਆਂਦੀ ਜਾਵੇ।